ਪ੍ਰਧਾਨ ਕਿਹੜਾ ਦੇਖਣਾ ਹੈ? ਵੀਹ ਗਿਆਰਾਂ
ਮੈਂ ਤਾਂ ਵੀਹ ਗਿਆਰਾਂ ਲਿਆਂਦਾ ਨਵਾਂ।
ਵੀਹ ਗਿਆਰਾਂ ਬਾਈ, ਅਸੀਂ ਵੀ ਅੱਜੇ ਦੇਖਣਾ ਇਹ ਮਾਡਲ। ਪ੍ਰਧਾਨ ਸੋਲਾਂ ਲਿੰਕਾ ਇੱਕ ਦੇ ਲੈ ਵੀ ਕਿੰਨਾ ਚੌੜਾ ਜਾਏ ਉਚਾਈ।
ਹੋਰ ਕਿਆ, ਸੋਹਣੇ ਟਾਇਰ ਹੋਣੇ ਆਪਣੇ ਹਨਾ।
ਇਹ ਪ੍ਰੀਤ ਪ੍ਰੀਤ ਹੈ।
ਹਾਂ
ਦੋ ਸਵਰਾਜ ਜੌਂਡੀਅਰ ਆਹੇ ਸੱਤ ਸੌ ਤੇਈ ਹੈ। ਕਿਆ ਚੀਜ਼ ਹੈ ਇਹ? ਕਿਹੜਾ ਮਾਡਲ ਹੈ ਇਹ?
ਲੈ A B P.
ਆਹੇ ਬਾਈ ਵੀਹ ਗਿਆਰਾਂ ਲਿਖਿਆ ਹੋਇਆ।
ਬਣਾ ਲਾ ਅਮਨ ਬਾਈ।
ਹਾਂ, ਕੀ ਹਾਲ? ਠੀਕ ਹੈ ਵੀਰੇ,
ਵਧੀਆ ਵਧੀਆ, ਹੋ ਠੀਕ ਠਾਕ। ਮੇਰਾ ਹੀ ਬਲੌਗ ਬਣਾ ਦੇ ਤੂੰ।
ਆ ਜਾ ਆ ਜਾ ਬਾਈ ਆ ਜਾ। ਕੀ ਹਾਲ? ਠੀਕ ਹੈ ਬਾਈ। ਕੋਈ ਨਾ ਕੋਈ ਜੜ ਜੜ ਵੀਰ ਮਿਲੇ ਜਾਂਦਾ ਏ। ਹੈ ਪ੍ਰਧਾਨ ਜੀ?
ਹਾਂ,
ਪ੍ਰਧਾਨ ਸੀਸਾ ਕਿੱਥੇ ਲੱਗਦਾ ਇਹਨੂੰ? ਸੀਸਾ ਚੈੱਕ ਕਰ ਲੱਭ।
ਪਹਿਲਾਂ ਵੀ ਸਿੱਖਾ ਦਾ।
ਪ੍ਰਧਾਨ ਤੇਰੇ ਮੰਗਣੇ ਬਾਈ ਇੱਕ ਬ੍ਰੇਕ, ਇਹ ਤੂੰ ਚਲਾ ਸਕਦਾ ਪ੍ਰਧਾਨ ਬਾਈ।
ਹਾਂ, ਚਲਾ ਲੂੰਗਾ, ਕੋਈ ਗੱਲ ਨਹੀਂ।
ਆ ਰੇ ਗੇਅਰ ਤੇ ਵਿਛਾਣ ਲਿਆ ਵੀ ਪ੍ਰਧਾਨ ਚਲਾ ਸਕਦਾ ਟਰੈਕਟਰ
ਹੂੰ ਰਾਤ ਕਰਕੇ ਟਾਂਗ ਖਰਾਬ ਹੋ ਗਈ।
ਰੰਗ ਕਰਕੇ। ਇਹ ਜੀਟਰ ਹੈ ਭਾਈ, ਛੋਟਾ ਭਾਈ ਜੀਟਰ ਦਾ।
ਜੇ ਕੋਈ ਸ਼ਕੀਨ ਕਹਾ ਕਿ ਤਿਆਰ ਕਰਾਉਣ ਵਾਲਾ ਹੈ, ਇਹਨੂੰ ਦੇ ਵੀ ਦਊਂਗੇ।
ਸ਼ਕੀਨ ਗਾਹਕ ਨੂੰ ਭਾਈ ਕਹਿੰਦਾ ਇਹ ਤਿਆਰ ਕਰਾਉਣ ਵਾਲਾ ਦੇ ਵੀ ਦਊਂਗੇ।
ਜਿਹਨੇ ਸ਼ਕੀਨ ਨੇ ਤਿਆਰ ਕਰਾ ਕੇ ਰੱਖਣਾ ਹੋਵੇ, ਉਹਨੂੰ ਆਪਾਂ ਵੇਚ ਵੀ ਦਊਂਗੇ।
ਨਾ ਨਾ, ਨੰਬਰ ਬੋਲ ਬਾਈ ਆਪਣਾ ਇੱਕ ਵਾਰ।
ਨੰਬਰ ਹੈਗਾ ਅਠਾਨਵੇਂ ਪਚਵੰਜਾ ਬਾਈ ਜ਼ੀਰੋ ਸੱਤ ਸੌ ਪੰਤਾਲੀ।
ਬਾਈ ਵੀਰ ਨੂੰ ਫੋਨ ਕਰ ਸਕਦੇ ਆ ਜੇ ਕਿਸੇ ਨੇ ਵੀ ਟਰੈਕਟਰ ਕੋਈ ਵੀ ਲੈਣਾ ਹੈ। ਕਈ ਮਾਡਲ ਖੜੇ ਆ, ਬਾਕੀ ਘਰ ਵੀ ਖੜੇ ਆ, ਫੋਨ ਪਰ ਸੰਪਰਕ ਕਰ ਸਕਦੇ ਆ। ਪ੍ਰਧਾਨ ਨੇ ਜੀ ਜੀਟਰ ਚਲਾਇਆ, ਮੈਂ ਪ੍ਰਧਾਨ ਨੂੰ ਕਿਹਾ, ਮੈਂ ਕਿਹਾ ਪ੍ਰਧਾਨ ਤੂੰ ਚਲਾ ਸਕਦਾ ਗੇਅਰ ਦੇਖ ਕੇ?
ਚਲਾ ਲੂੰਗਾ,
ਹੈਂ ਕਿ ਨਹੀਂ, ਮੇਤੇ ਨਹੀਂ ਚੱਲਣਾ ਹੈਗਾ ਪ੍ਰਧਾਨ, ਤੁਸੀਂ ਚਲਾ ਸਕਦੇ ਆ।
ਚਲਾ ਲੂੰਗਾ।
ਵੇਲਾ ਬਾਈ ਕਿਹੋ ਜਿਹੀ ਚੀਜ਼ਾਂ ਦੀਆਂ ਇਹ।
ਬਾਈ ਸਾਰਾ ਰੀਜਨਲ ਟਰੈਕਟਰ, ਇੱਕ ਦਾ ਹਿੱਸਾ ਹਿੱਸਾ ਬਦਲਿਆ ਹੋਇਆ।
ਅੱਛਾ ਜੀ,
ਇਹ ਨਵੇਂ ਮਾਡਲ ਦਾ ਲਾਇਆ ਹੋਇਆ, ਇਹਨੂੰ ਗੋਲ ਹੁੰਦਾ ਬਾਕੀ ਐਨ ਓਕੇ ਆ, ਕੋਈ ਆਵਾਜ਼ ਊਜ਼ ਨਹੀਂ ਕਰਦਾ, ਐਨ ਵਧੀਆ ਚੱਲਦਾ।
ਇਹ ਕਿੰਨੇ ਐਚਪੀ ਚ ਆਈ ਬਾਈ ਇਹ?
ਇਹ ਵੀਹ ਦਾ
ਵੀਹ ਐਚਪੀ ਬਸ। ਪ੍ਰਧਾਨ ਬਹੁਤ ਛੋਟਾ ਹੈ ਇਹ, ਤੇਲ ਖਰਚਾ
ਹੋਰ ਕਿਆ,
ਦੋ ਦੋ ਬਾਈ ਪੰਦਰਾਂ ਸੌ ਦਾ ਡੀਜ਼ਲ ਕਾ ਲਾ ਗਿਆ ਮੋਗੇ ਤੇ।
ਪੰਦਰਾਂ ਸੌ ਦਾ ਡੀਜ਼ਲ ਗਿਆ ਕੇ ਮੌਕੇ ਤੇ, ਇਹਦਾ ਖਾਣਾ ਹੀ ਨਹੀਂ ਹੈਗਾ।
ਹੁਣ ਤਾਂ ਤੇਲ ਨੂੰ
ਸਹੀ ਗੱਲ ਹੈ। ਲੋਗੋ ਵੀ ਲੈ ਲੈ ਪ੍ਰਧਾਨ, ਕਿਹੇ ਚ ਲੱਗੇ ਪਏ ਤੇ।
ਹੋਰ ਕਿਆ।
ਵੈਸੇ ਸਮਾਨ ਤਾਂ ਬਾਈ ਮਿਲ ਜਾਂਦਾ ਹੁਣ ਜੇ ਤਿਆਰ ਕਰਾਵੇ
ਸਾਰਾ ਕੁਝ ਮਿਲ ਜਾ ਮਿਲ ਜਾਂਦਾ।
ਹਾਂ ਹਾਂ,
ਪੁਰਾਣੀਆਂ ਚੀਜ਼ਾਂ ਦਾ। ਸਵਰਾਜ। ਲੋ ਜੀ ਬਾਈ, ਪਾਵੇ ਦਾ ਅਸਲੀ ਬਾਹਰ ਪਏ ਹੈ। ਮੈਂ ਤਾਂ ਪ੍ਰਧਾਨ ਅੰਦਰ ਦੇਖੀ ਗਿਆ।
ਨਾ ਨਾ, ਆ ਗਈ ਆ।
ਆਈਟਮਾਂ ਬਾਈ ਜਿਹੜੇ ਜਿਹੜੇ ਮਿਲਦੀਆਂ ਬਾਈ ਨੇ ਸਭ ਬਾਹਰ ਲਾਈਆਂ ਪਿਆ ਹੈ। ਮੂੰਹ ਮਾ ਗਮਲੇ
ਲੈ, ਚੁੱਲ੍ਹਾ ਵੀ ਬਣਾਇਆ ਵੇ।
ਦੇ ਆ, ਚੁੱਲ੍ਹਾ ਵੀ ਬਣਾਇਆ ਪਿਆ। ਚੱਕੀ ਬਾਈ ਸਮਾਨ ਆਪਣਾ, ਚਲੋ ਬਾਈ ਚੱਲੀਏ।
ਹੋਰ ਕਿਆ,
ਆ ਆ ਵੀ ਮਿਲਦੀਆਂ ਬਾਈ ਜਿਹੜੀਆਂ ਮਤਲਬ ਤਾਰਾਂ ਤੂਰਾਂ ਲਾਉਂਦੇ ਖੇਤਾਂ 'ਚ, ਬੁਰਜੀਆਂ ਜੀਆਂ।
ਬਾਈ ਚਲੇਗਾ ਕਿਤੇ।
ਲਓ ਜੀ ਬਾਈ, ਬੰਟੀ ਬਾਈ ਦੇ ਠੇਕੇ ਵਾਲੀ ਜ਼ਮੀਨ ਪਾਏ ਆ।
ਲੈ ਵੀ ਚਾਹ ਲਿਆਏ?
ਹਾਂਜੀ ਬਾਈ। ਹਾਂ, ਚਾਹ ਆ ਗਈ ਬਾਈ, ਤੇਰੀ ਰੋਟੀ ਵੀ ਆ ਗਈ। ਬੰਟੀ, ਪੱਕੀ ਡਿਊਟੀ ਲੱਗੀ ਉਰੇ?
ਪੱਕੀ ਹੋ ਰਹੀ ਨਾ ਅਸੀਂ ਉਰੇ ਬਹਿਣੇ ਘੰਟਾ ਕੁ।
ਸਰਕਾਰੀ? ਹਾਂ, ਨਹੀਂ ਕਿਹਾ ਪਾਣੀ ਪਾਉਣਾ ਹੁੰਦਾ ਰੋਜ਼?
ਤਿੰਨ ਘੰਟੇ ਲਾ ਦੇ ਮੇਰੇ ਨਾ ਤੀਏ ਦਿਨ ਤੀਏ ਦਿਨ ਤਿੰਨ ਘੰਟੇ ਲਾਈ।
ਤੀਏ ਦਿਨ ਜਨਰੇਟਰ ਪਰ ਹੈ। ਛੱਬੀ ਲਾਈ ਆ ਬਾਈ ਉਰੇ। ਉਹ ਦੇਖੋ, ਟੱਕਾ ਦਾ ਹੋ ਗਿਆ ਖੜਾ ਜਿਹਾ। ਹਾਂ ਬੁਰੀ, ਇਹ ਖੇਤ ਪਾਣੀ ਪੀਂਦੇ ਆ ਨਾ, ਖਾਂਦੇ ਨਹੀਂ, ਪੀਂਦੇ ਆ।
ਪਾਣੀ ਤਾਂ ਹੁਣ ਪੀਣਾ ਹੀ ਆ, ਪਾਣੀ ਤਾਂ ਪੀਣਾ ਹੀ ਆ।
ਹਾਂ ਆ ਬੰਟੀ, ਬੂਟਿਆਂ ਦਾ ਤਾਂ ਨਹੀਂ ਚੱਕਰ ਹੈਗਾ?
ਨਹੀਂ, ਆਹੀ ਗਿਰ ਜਿੰਦਾ ਜ਼ਿਆਦਾ ਸਾਲਾ।
ਇਹ ਤਾਂ ਨਹੀਂ ਖਿੱਚ ਰਹੇ ਲਾਗ ਲਾਗ, ਇਹ ਤਾਂ ਨਹੀਂ ਖਿੱਚਦੇ ਹੈਗੇ ਕਿਤੇ ਤੋਂ ਬਾਲਟੀ ਆਈ ਪੀ ਜਾਂਦੇ ਹੋਵੇ।
ਇਹ ਇਸ ਨੂੰ ਲੱਗਦਾ ਫਰਕ ਹੈ ਇਹਦਾ।
ਹਾਂ,
ਇਹ ਆਰਾ ਫੇਰਨਾ ਪੈਣਾ ਨਾ ਭਰਾ।
ਪੈਟਰੋਲ ਵਾਲਾ
ਹਾਂ, ਨਾ ਹੈ ਪਟਾਉਣੇ ਵਾਲੇ, ਇਹਨਾਂ ਨੂੰ ਕੀੜਾ ਲੱਗ ਗਿਆ।
ਕੀੜਾ ਬਹਿ ਜਾ।
ਉਹਦੇ ਕੀੜਾ ਲੱਗ ਗਿਆ ਜੜ ਚ।
ਚੱਲ ਆਏ ਐ, ਪਹਿਲੇ ਵੀਹ ਕੁ ਦਿਨੇ ਪਾਣੀ ਪੈਂਦਾ, ਉਹਦੇ ਬਾਰਵਾਂ ਤਾਂ ਫਿਰ ਲੋੜ ਹੀ ਨਹੀਂ ਪੈਂਦੀ।
ਬਸ।
ਪੂਰੀ ਇਹ ਵੀ ਤਿਆਰ, ਪੂਰੀ ਇਹ ਵੀ ਤਜਰਬਾ ਹੋ ਜਾਊਗਾ ਤੈਨੂੰ ਵੀ ਪਾਣੀ ਛੱਡ ਕੇ ਲਾਉਣ ਚ, ਪਾਣੀ ਛੱਡ ਕੇ ਲਾਉਣ ਚ।
ਸਾਲਾ ਮੀਂਹ ਨਹੀਂ ਪਿਆ ਦੇਖ ਲੈ। ਬਾਪ
ਹੈ ਪੂਰੀ ਦੇ ਯਾਰ, ਜਾ ਫੜ।
ਮੈਂ ਨਹੀਂ ਪੀਣੀ ਹੈਗੀ।
ਹਾਂ, ਰੋਟੀ ਖਾਣੀ ਹੈ ਪੂਰੀ।
ਆ ਰੋਟੀ ਖਾ।
ਮੀਂਹ ਪਏ ਨੂੰ ਕਿੰਨੇ ਦਿਨ ਹੋ ਗਏ ਬਾਈ, ਉਹ ਦੱਸੀ।
ਮੀਂਹ ਪੈਣ ਨੂੰ ਤਾਂ ਲੰਘ ਗਿਆ ਦਸ ਪੰਜ ਸੱਤ ਕੁ ਦਿਨ ਹੋਏ ਨੇ। ਜੂਆ ਛੋਟਾ ਜਿਹਾ ਪਿਆ ਤਾਂ ਉਰੇ ਤਾਂ ਪਿਆ ਹੀ ਨਹੀਂ ਉਹ।
ਹਾਂ,
ਆਪਣੀ ਮੋਟਰ ਪਿਆ, ਪਿੰਡ ਵੀ ਨਹੀਂ ਪਿਆ।
ਕਿਹੜੀ ਮੋਟਰ ਪੈ ਗਏ?
ਉਹ ਆਪਣੇ ਉਹ ਸੂਏ ਪਰ
ਉਹ ਸਾਰੇ ਕਹੀ ਜਾਂਦੇ ਵੀ ਉਧਰ ਪੈ ਲਿਆ। ਨਹੀਂ ਤੇਰੇ ਖੇਤ ਭਰ ਗਏ ਤੇ ਤੈਨੂੰ ਪਤਾ ਲੱਗਿਆ ਹੋਣਾ ਉਦੋਂ।
ਉਧਰ ਪੈ ਰਿਹਾ, ਆਪਣੇ ਤਾਂ ਪਿੰਡ ਵੀ ਨਹੀਂ। ਉਧਰ ਤਾਂ ਪੈ ਰਿਹਾ, ਗਿੱਲਾ ਹੋ ਗਿਆ ਤਾਂ
ਹਾਂ, ਨਹੀਂ ਜ਼ਿਆਦਾ ਮੰਡੀ 'ਚ ਬਹੁਤ ਜ਼ਿਆਦਾ ਕਹਿੰਦੇ ਪਿਆ ਵੀ ਸੁੰਡੀ ਸਾਂਡੀ ਜੀ ਵਿੱਚੇ ਮਲਤੀ ਪੂਰੀ।
ਮੰਡ ਹੀ ਜ਼ਿਆਦਾ। ਹਾਂ,
ਆ ਡੱਕਾ ਉੱਪਰ ਤੇ ਸੁੱਕ ਕੇ ਚੱਲਦਾ ਇੱਕ ਵਾਰ ਕਿ ਇਹ ਫਾਂਟੇ ਇਹੋ ਜੀ ਲੱਗੀ ਵੀ ਹੈ।
ਇਹਦਾ ਉੱਪਰ ਤੋਂ ਇਹ ਵੱਡੇ ਆ ਜਿਹੜਾ ਉੱਪਰ ਤੋਂ ਤੋੜ ਕੇ ਚੱਲਦੇ ਆ, ਇੱਕ ਬੱਲਾ ਸੁੱਕਦਾ ਉੱਪਰ।
ਹੂੰ ਆਂਟੀ, ਤਿੰਨ ਘੰਟੇ 'ਚ ਭਰ ਜਾਂਦਾ ਖੇਤ ਯਾਰ,
ਆ ਜਾ ਦੇਖਦਾ ਤੂੰ ਵੀ ਲੈ।
ਭਰ ਜਾਂਦੇ ਤਿੰਨ ਘੰਟੇ 'ਚ।
ਹਾਂ, ਟਾਈਮ ਦੇਖ ਕੇ ਲਾਉਣਾ ਮੈਂ।
ਤਿੰਨ ਘੰਟੇ 'ਚ ਪੂਰੀ ਕਿੰਨਾ ਲੀਟਰ? ਤਿੰਨ ਲੀਟਰ ਘੰਟੇ ਦਾ?
ਤਿੰਨ ਦੋ ਢਾਈ ਖਾਂਦਾ ਇਹ।
ਢਾਈ ਦੋ ਢਾਈ ਲੀਟਰ ਖਾਂਦਾ।
ਅੱਠ ਛੇ ਸੱਤ ਲੀਟਰ ਰੱਖ, ਸੱਤ ਸੌ ਰੁਪਈਆ, ਸੱਤ ਸੌ ਰੁਪਈਆ ਲੱਗਦਾ ਬਾਈ ਤਿੰਨ ਦਿਨ ਬਾਅਦ ਤਾਂ ਜਾ ਕੇ ਕਿਤੇ ਇਹ ਜੇ ਕਿਤੇ ਕਨੈਕਸ਼ਨ ਹੋਵੇ ਫਿਰ ਨਹੀਂ ਆ। ਪੂਰੀ ਉਹ ਅੰਬ ਦੇ ਦਿਓ ਮੈਨੂੰ ਬਸ,
ਅੰਬ ਬਹੁਤ ਸੋਹਣਾ ਹੈ ਨਾ।
ਅੰਬ ਦੀ ਟੌਰ ਬਹੁਤ ਹੈ। ਦੇਖ ਲੋਕ ਕਿਤੇ ਵਿਹੜੇ ਮਾ ਲੱਗਿਆ ਹੋਵੇ ਨਾ ਇਹ ਜਿਹਾ,
ਗੱਬੇ ਖੜਾ ਨਾਲੇ ਦੇਖ ਲੈ।
ਅੰਬੀਆਂ ਵੀ ਕੋਈ ਹੋਰ ਤੋੜ ਲੈ ਗਿਆ।
ਉਹ ਤੋੜ ਤਾਂ ਲੈ ਗਿਆ, ਅੰਬੀ ਵੀ ਕੰਮ ਦੀ ਹੋਣੀ ਆ।
ਅੱਗੇ ਅੰਬੀ ਜੀ।
ਐਕਣਾ ਦੇ ਅੱਗੇ ਨਿੰਮ ਕਹਿੰਦੇ ਤੇ ਵੀ ਲਾਇਆ ਕਰੋ ਘਰ ਆਪਣੇ, ਗਲਾਈ ਵਾਲੀ ਮਿਲਦੀ ਨਾ। ਆਪਾਂ ਮੈਂ ਕਹਿੰਦਾ ਦੇਖ ਕੇ ਆਏ ਤੇ ਮੰਡੀ 'ਚ ਲੱਗੀਆਂ ਪਈਆਂ ਇੱਕ ਜਗ੍ਹਾ ਬਹੁਤ।
ਮਾਂਡੇ ਚ ਨਹੀਂ ਦੀਆਂ, ਆਪਾਂ ਉਧਰ ਨੂੰ ਗਏ ਤੇ ਨਾ ਦਰਿਆ ਕਹਿੰਦੇ ਨਹੀਂ ਤੇ ਆਪਾਂ ਗੱਡੀ 'ਚ ਗਏ ਤੇ ਪਨੀਰੀ ਖਾਨੀ ਕਿਆ ਲੱਭਣ ਗਏ ਤੇ ਜਦ ਉੱਥੇ ਲਾਈਆਂ ਹੋਏ ਤੇ ਕਿਸੇ ਦੇ ਘਰਾਂ।
ਹਾਂ, ਦਰਿਆ ਕੰਨੀ ਨੂੰ। ਹਾਂ, ਉੱਥੇ ਵੀ ਲਾਈਆਂ ਪਏ ਤੇ ਮੰਡੀ 'ਚ ਆਪਾਂ ਦਰਿਆ 'ਚ ਗਏ ਤੇ ਆਏ ਦਸ ਬਾਰਾਂ ਲਾਈਨਾਂ ਲਾਈਆਂ ਪਏ ਦੀਆਂ
ਹਾਂ, ਮੰਡ 'ਚ ਤੀਆਂ। ਹਾਂ, ਦਰਿਆ 'ਚ ਮੈਂ ਹਾਂ ਆਪਾਂ ਤਿੰਨੇ ਜਣੇ, ਪ੍ਰਧਾਨ ਵੀ ਤੇ ਖਾਨੀ।
ਗੋਲ ਦੀਆਂ ਨਾ, ਉਹੀ ਉਹ ਚੀਜ਼ ਆ ਇਹ
ਹਾਂ, ਉਹ ਛਤਰੀ ਵਾਲੀ ਤੇ ਆਏ, ਉਹ ਹੈ ਇੰਨੀ ਨਹੀਂ ਕਦੀ ਆਏ ਛਤਰੀ ਦੀ।
ਪੂਰੀ ਛਤਰੀ ਦੀ। ਹੁਣ ਇਹ ਬੜਾ ਏ, ਇਹਨੇ ਵੀ ਉਹ ਹਿਸਾਬ ਨਾਲ ਆਪਣੀ ਕਰੀ ਵੀ ਹੈ।
ਉਹ ਜੱਗੇ ਦਾ ਬਾਪੂ ਮਿਲਦਾ ਤੈਨੂੰ?
ਅੰਕਲ ਅੰਕਲ ਬਾਰੇ ਉਹ ਗੇੜਾ ਵੱਜਿਆ ਨਹੀਂ, ਕਈ ਦਿਨ ਹੋ ਗਏ।
ਹਾਂ,
ਪੂਰੀ ਕਹਿੰਦਾ ਮੈਂ ਅੱਜ ਦੇਖਿਆ ਤਾਂ ਖੇਤ ਮੈਂ ਲੱਗਿਆ ਪਤਾ।
ਉਹ ਬੰਟੀ ਜਾਣਾ ਕਰਤਾਰਪੁਰ ਸਾਹਿਬ, ਉਹਦੇ ਕਰਕੇ ਹਲੇ ਤਿਆਰੀਆਂ ਚੱਲਦੀਆਂ ਆਸੇ ਪਾਸੇ ਜਾਣ।
ਉਹਨੂੰ ਵੀ ਲੈ ਜਾ ਪੰਡਤ ਨੂੰ ਬੜੇ ਨੂੰ,
ਉਹ ਯਾਰ ਪਾਸਪੋਰਟ ਚਾਹੀਦਾ,
ਉਹਨੂੰ ਬਣਾਉਣਾ।
ਹੁਣ ਨਹੀਂ ਬਣਨਾ ਹੈਗਾ। ਇਹ ਜਿਹੜਾ ਬਣਦਾ ਨਾ, ਕਿਸੇ ਨੂੰ ਮਹੀਨੇ ਡੇਟ ਮਿਲਦੀ ਹੈ, ਕਿਸੇ ਨੂੰ ਵੀਹ ਦਿਨ ਦੀ ਮਿਲਦੀ, ਕਿਸੇ ਨੂੰ ਚਾਰ ਮਹੀਨੇ ਦੀ ਮਿਲਦੀ ਹੈ।
ਹੂੰ। ਉਹ ਤੁਸੀਂ ਇਕੱਠਾ ਭਰਾਇਆ ਤੁਹਾਨੂੰ ਤਾਂ ਕਰਕੇ ਇਕੱਠੀ ਮਿਲੀ।
ਹਾਂ, ਉਹ ਉਹ ਤਾਂ ਡੇਟ ਸਾਨੂੰ ਮਿਲ ਗਈ ਪੂਰੀ ਦੂਏ ਲੋਟ। ਜੇ ਤਾਂ ਪਾਸਪੋਰਟ ਬਣਾਉਣਾ ਉਹਦੀ ਵੀ ਡੇਟ ਮਿਲਦੀ ਵੀ ਇੰਨੀ ਤਰੀਕ ਨੂੰ ਤੇਰੀ ਫੋਟੋ ਹੋਣੀ ਹੈ, ਉਹਨੂੰ ਵੀ ਮਤਲਬ ਦੋ ਤਿੰਨ ਮਹੀਨੇ ਲੱਗ ਜਾਂਦੇ ਬਣਾਉਣ ਨੂੰ।
ਦੇਖ ਲੈ ਜੱਗਾ ਕੱਲਾ ਕੱਲਾ ਅੰਮ੍ਰਿਤਸਰ ਘੁੰਮਿਆ, ਸਾਨੂੰ ਲੈ ਕੇ ਨਹੀਂ ਗਿਆ।
ਜੱਗਾ ਜੱਗਾ ਦੇਖ ਲੈ ਨਾ, ਜੱਗਾ ਕਿਤੇ ਬਾਈ ਰਿਸ਼ਤੇਦਾਰ ਕੋਲ ਗਿਆ ਤਾ, ਪੁੱਛਿਆ ਮੈਂ ਵੀ ਨਹੀਂ।
ਸੈਣੀ ਮਾਜਰੇ ਵਾਲਾ
ਸੈਣੀ ਮਾਜਰੇ ਵਾਲੇ ਗਿਆ ਤਾ। ਹਾਂ, ਤੈਨੂੰ ਕਹਿੰਦਾ ਤਾਂ ਹੈਗਾ ਟਰੈਕਟਰ 'ਤੇ ਜਾਣਾ, ਚੱਲ ਚੱਲੀਏ ਅੰਮ੍ਰਿਤਸਰ ਵੀ, ਕਿ ਟਰੈਕਟਰ 'ਤੇ ਸਫ਼ਰ ਨਹੀਂ ਹੁੰਦਾ ਹੈਗਾ।
ਨਹੀਂ ਨਹੀਂ, ਸਫਰ ਨਹੀਂ ਹੋਣਾ। ਮੈਂ ਚੱਲ ਬਿਸਕੁਟ ਖਾ ਲੈ।
ਉਹ ਆਏ ਕਰੀ ਚਲਾ ਲਈ
ਚਲੋ ਆ ਤਾਂ ਜਿੰਨਾ ਮਰਜ਼ੀ ਲੈ।
ਬਸ ਫੇਰ ਪੂਰੀ ਠੀਕ ਆ, ਦੱਬੂਗਾ ਪੂਰਾ ਇਹ। ਇਹ ਅੰਮ੍ਰਿਤਸਰ ਕਹਿੰਦੇ ਨੂੰ ਕਿਤੇ ਪਾਕਿਸਤਾਨ ਨੂੰ ਸਿੱਧਾ ਨਾ ਕਰ ਦੇਵੇ ਬਾਰਡਰ 'ਤੇ ਜਾ ਕੇ, ਉਹ ਚੱਕ ਲੋ ਤਾਰਾਂ ਤੁਰਾਂ ਚੱਲਣ ਦੇ ਅੰਦਰ ਸਿੱਧਾ ਹੀ ਪੂਰੀ। ਜੇ ਆਪਾਂ ਕਿਤੇ ਵੀਹ ਜਣੇ ਇਕੱਠੇ ਹੋ ਕੇ ਚਲੇ ਜਾਵੇ ਉੱਥੇ ਤੁਸੀਂ ਫੌਜੀ ਹਲ ਜਾ ਲੈਣੇ ਬਾਰਡਰ ਪਰ। ਉਹ ਬਾਈ ਜਾਣਦੇ ਯਾਰ ਉਹ
ਫੌਜੀਆਂ ਨੇ ਕੁਛ ਨਹੀਂ ਕਰਨਾ ਹੋਣਾ, ਕਹਿਣਾ ਇਹਨਾਂ ਨੇ ਤਾਂ ਗੋਲੀ ਮਾਰਨੀ ਪੈਣੀ ਹੈ, ਜੇ ਲੰਘ ਗਏ ਇਹਨਾਂ ਨੇ ਮੁੜਨਾ ਨਹੀਂ।
ਕਿ ਨਹੀਂ
ਉਹਨਾਂ ਨੇ ਤਾਂ ਆਹੀ ਕਹਿਣਾ ਵੀ ਇਹਨਾਂ ਨੇ ਤਾਂ ਗੋਲੀ ਮਾਰਨੀ ਪੈਣੀ।
ਯਾਰ, ਹੈ ਤਾਂ ਉਹਨਾਂ ਦੀ ਵੀ ਡਿਊਟੀ ਹੈ, ਬੰਨੇ ਪਏ ਆ, ਮਜਬੂਰੀ ਉਹਨਾਂ ਦੀ। ਜੇ ਲੰਘ ਗਏ ਉਹਨਾਂ ਪਰ ਕਾਰਵਾਈ ਹੋਣੀ ਵੀ ਕਿਵੇਂ ਲੰਘੇ ਆ,
ਉਹ ਦੇਸ਼ ਦਰੋਹੀ ਹੋਏ ਜਿਹੜੇ, ਉਹਨਾਂ ਕਹਿਣਾ ਇਹਨਾਂ ਨੇ ਲਗਾਏ ਆ।
ਕਿ ਨਹੀਂ ਚੱਕਰ ਆ ਇਹ। ਉਹ ਤਾਂ ਇੱਕ ਵਾਰ ਪੰਜਾਬੀ ਜੇ ਸਮਝਾ ਸਕਦੇ ਨਹੀਂ, ਫੇਰ ਦੂਆ ਹਥਿਆਰ ਤਾਂ ਹੈਗਾ ਹੀ ਉਹਨਾਂ ਕੋਲ।
ਗੋਲੀ ਮਾਰਨੀ ਉਹ ਠਾਹ ਦੇ ਕੇ ਜੱਗੇ
ਫਾਂਸੀ ਫੂੰਸੀ ਵਾਲਾ ਨਹੀਂ, ਹੁਣ ਤਾਂ ਗੋਲੀਓ ਮਾਰਦੇ ਆ।
ਗੋਲੀਆਂ ਮਾਰਦੇ।
ਪਾਕਿਸਤਾਨ ਜਾਣਾ ਹੁਣ, ਨੀਲੀ ਰਾਵੀ ਲਿਆਇਓ ਉਧਰ ਤੇ ਸਾਲ ਮੈਂ ਕੱਟੀਆਂ ਫੜ ਲਿਓ ਮੈਂ।
ਗਏ ਜੇ ਜੀ ਨਸਲ ਨਹੀਂ ਹੈ ਨਾ ਬਾਈ ਉਧਰ ਦੇਖ ਲੈ ਪੂਰੀ। ਉਹ ਜਿਹੜੇ ਉਧਰ ਬੰਦਿਆਂ ਨੇ ਮਿਲਣ ਆਉਣਾ, ਹੁਣ ਤੇ ਹੀ ਫੋਨ ਆਉਣ ਲੱਗ ਗਏ।
ਹੂੰ। ਅੱਛਾ, ਪਾਕਿਸਤਾਨ ਤੇ।
ਹਾਂ ਵੀ ਬਾਈ ਅਸੀਂ ਆਉਣਾ ਏ, ਡੇਟ ਦੱਸਤੀ ਨਾ ਵੀ ਸਾਨੂੰ ਡੇਟ ਪੱਕੀ ਦੱਸ ਦਿਓ।
ਅੱਛਾ, ਉਹ ਤੁਸੀਂ ਚਾਰ ਨੂੰ ਐਂਟਰ ਹੋਣਾ ਅੰਦਰ।
ਹੂੰ, ਤਿੰਨ ਨੂੰ ਜਾਣਾ, ਤਿੰਨ ਤਰੀਕ ਨੂੰ ਮਤਲਬ ਵੀ ਆਪਣੇ ਜਿਹੜਾ ਇੱਧਰ ਵੀਰ ਮਿਲਨੇ ਆ ਰਸਤੇ 'ਚ ਉਹਨਾਂ ਦਾ ਹੋ ਗਿਆ।
ਆਹੋ।
ਚਾਰ ਨੂੰ ਉਹਨਾਂ ਨੇ ਆ ਜਾਣਾ, ਚਾਰ ਨੂੰ ਆਪਾਂ ਨੇ ਚਲੇ ਜਾਣਾ। ਉੱਥੇ ਤਾਂ ਤਿੰਨ ਕੁ ਘੰਟੇ ਦਾ ਹੀ ਕੰਮ ਆ। ਵੀ ਜਿਹੜਾ ਉੱਥੇ ਕਹਿੰਦੇ ਪੱਥਰ ਲੱਗਿਆ ਪਿਆ, ਸਿਆਲ ਮਾ ਗਰਮ ਰਹਿੰਦਾ ਏ, ਗਰਮੀ 'ਚ ਠੰਡਾ ਰਹਿੰਦਾ, ਵੀ ਇਦਾਂ ਦਾ ਲਾਇਆ ਪਿਆ।
ਹੂੰ। ਹਾਂ, ਆਪਣੇ ਦੇ ਲੈ ਭਾਵੇਂ ਸੇਕ ਮਾਰਦੇ।
ਉਹ ਪੂਰੀ ਇਹ ਗੁਰੂ ਘਰ ਹੈ ਨਾ, ਫਿਰ ਤੈਨੂੰ ਪਤਾ ਹੀ ਹੈ ਕਿੰਨੀ ਸੰਗਤ ਜਾਂਦੀ ਡੇਲੀ ਦੀ।
ਹਾਂ,
ਵੀਹ ਵੀਹ ਦਿਨ ਪੁਰਾਣੀ ਡੇਟ ਬੁੱਕ ਮਿਲਦੀ ਹੈ। ਪੱਥਰ ਵਾ ਕਿਤੇ ਤੁਰ ਹੋ ਜਾਊਗਾ ਨਹੀਂ ਬੰਟੀ, ਪੱਥਰੇ ਮਹਿੰਗੇ ਵਾਲਾ ਲੱਗਿਆ ਪਿਆ ਉਹ।
ਤਾਂ ਹੀ ਹੈ।
ਇੱਕ ਤੇ ਇੱਕ ਚੀਜ਼ ਯਾਰ, ਜੇ ਹੁਣ ਜਿਹਨੂੰ ਪਤਾ ਏ, ਹੁਣ ਸੈਲਰ ਹੈ, ਸੈਲਰ ਪਹਿਲਾਂ ਹੁਣ ਤੇਰੇ ਬੋਰੀ ਚੱਕ, ਹੁਣ ਆਟੋਮੈਟਿਕ ਆ ਗਏ ਕਿ ਨਹੀਂ?
ਹੂੰ, ਆ ਬਿਸਕੁਟ ਖਾ ਲੈ।
ਉਹ ਜਿਹੜੀ ਦੂਈ ਉਹ ਆਉਂਦੀ ਮਸ਼ੀਨ ਜੀ ਪੱਟਣੇ ਵਾਲੀ, ਅੰਬ ਉਹ ਦਰਖਤ ਜਿਹਾ ਪੱਟ ਕੇ ਲਾ ਦਿੰਦੇ ਆ, ਉਹ ਉਹਦੇ ਨਾਲ ਪਟਾ ਲਈ ਜੀ ਇਹ।
ਆਹ ਉਹ ਬਾਹਰਲੇ ਦੇਸ਼ਾਂ 'ਚ ਹੈ, ਉਹਦਾ ਚੱਕਲੀ ਉਹ ਲਾ ਦਿੰਦੀ, ਉਹ ਪੂਰੀ ਉਹ ਮਹਿੰਗੀ ਹੈ, ਆਪਣੇ ਨੀ ਇੱਧਰ ਚੱਲਦੀ ਹੈਗੀ ਉਹ।
ਉਹ ਵਧੀਆ। ਅਹ ਆਪਣੇ ਇੰਨੇ ਤਾਰਦੇ ਨਹੀਂ ਨਾ।
ਵੈਸੇ ਬਾਈ ਬੰਦੇ ਨੇ ਲਾਇਆ ਫਿਰ ਵੀ ਵਿੱਚ ਹੈ, ਪਰ ਇਹ ਕਹਿੰਦੇ ਅੰਬੀ ਇਹੋ ਜਿਹੀ ਚੀਜ਼ ਹੈ ਜੇ ਚੋਰੀ ਹੋਣ ਪਾ ਜਾਵੇ ਰਾਤ ਨੂੰ ਵੀ ਹੋ ਜਾਂਦੀ ਹੈ
ਹਾਂ।
ਪੂਰੀ। ਮੈਂ ਵੀ ਅੰਬ ਕੇ ਪੰਗਾ ਲੈ ਲਿਆ ਤਾਂ
ਆਹੋ, ਤੂੰ ਫਰੀ ਵਾਲਾ ਅੰਬ ਤੋੜਨ ਗਏ ਤੇ ਉੱਪਰ ਤੇ
ਅੰਬੀ ਹੈ ਬਹੁਤ ਵੱਡੀ
ਉਹ ਇਹੋ ਜਿਹੀ ਟਾਹਲੀ ਟੁੱਟੀ ਬਾਈ, ਕਈ ਜਗ੍ਹਾ ਤੇ ਫੱਟੜ ਕਰਤਾ ਨਾ, ਬੱਕੀ ਫੱਟੜ ਕਰਤੀ ਦੀ।
ਪੱਕੀਆਂ ਹੀ ਚਲਾ ਲਈ। ਹਾਂ,
ਬਚਾ ਰਿਹਾ।
ਤੇ ਡੰਡੇ ਨਾਲ ਨਹੀਂ ਤੋੜੀ ਤਾਂ।
ਉਹ ਗਿੱਲਾ ਤਾਂ ਮੈਂ ਜਾਂ ਪੈਰ ਰੱਖਿਆ ਨਾ ਉਹ ਟੁੱਟ ਗਿਆ,
ਹਾਂ
ਪੀਤ ਨੂੰ ਪੁੱਛ ਲਈ।
ਉੱਪਰ ਹੱਥ ਪਿਆ ਨਹੀਂ, ਸਲਿੱਪ ਕਰ ਗਿਆ।
ਹਾਂ, ਪੀਤ ਜਾਮਣ ਤੋੜਨ ਲੱਗਿਆ ਤਾਂ ਪੀਤ ਨੂੰ ਪੁੱਛ ਕੇ ਦੱਸੀ।
ਉਹ ਇੱਕ ਵਾਰ ਜਿਹੜੀ ਉੱਥੇ ਜਾਮਣ ਹੁੰਦੀ ਸੀ ਟੋਬੇ ਕੋ ਕਹਿੰਦੇ ਉਹ ਭੂਤ ਰਹਿੰਦਾ ਤਾ ਦੁਪਹਿਰ ਨੂੰ। ਸੱਚੀ ਗੱਲ ਹੈ ਪੂਰੀ ਉਹੀ ਤਾਂ
ਤੋੜਨੇ ਦੇ ਮਾਰੇ ਕਹੀ ਜਾਂਦੇ ਤੇ।
ਇੱਕ ਦਿਨ ਹੈ।
ਹਾਂ, ਟੋਬੇ ਕੋਲ ਹੁੰਦੀ ਸੀ ਆਪਣੇ ਉਹ ਤੇ ਸਿਵੇ ਵਾਲਿਆਂ ਕੋਲ।
ਹੂੰ
ਮਿੱਟੀ ਬਹੁਤ ਸੀ ਉਹ ਜਾਮਣ।
ਬਾਈ ਇਹ ਜਿਹੜੀ ਮਨਸੂਏ 'ਚ ਹੈ, ਉਰੇ ਜ਼ਮੀਨ ਠੇਕੇ 'ਤੇ ਮਿਲਦੀ ਨਹੀਂ ਹੈਗੀ। ਬੰਟੀ ਨੇ ਮੋਰਚਾ ਮਾਰਤਾ ਆ ਏਰੀਏ 'ਚ। ਆਪਣੇ ਇਲਾਕੇ ਨੇ ਤਾਂ ਨਹੀਂ ਲਈ ਵੀ ਆਪਣਾ ਸੁਰਤਾ ਪਰੇ ਸਾਰਾ।
ਨਾ,
ਨਾ ਹੱਥ ਵੀ ਰਹੇ ਹੈਗੇ।
ਹਾਂ
ਉਹ ਉੱਥੇ ਅਮਰਜੀਤ ਰਾਂ ਦੀ ਆ, ਉਹ ਪਰਲੇ ਉਹ ਉਹ ਅੱਗੇ ਬੂਟੇ ਦੇ ਪਰਲੇ ਪਾਸੇ ਆ, ਇੱਧਰ ਨੂੰ ਨਹੀਂ ਕਿਤੇ ਆਹ ਸੜਕ ਪਰ ਹੈ।
ਨਾ ਨਾ ਆ ਪਿੰਡ ਵਾਲੀ ਸਾਈਡ ਨੂੰ, ਸੜਕ ਕਨੀ ਨੂੰ। ਹਾਂ ਆਪਣਾ ਪਿੰਡ ਦਾ ਸਾਰਾ ਵੱਧ ਤੇ ਵੱਧ ਮੰਡ ਜੇ ਨਾ ਪੂਰੀ, ਸਭ ਤੋਂ ਜ਼ਿਆਦਾ ਮੰਡ ਜਾ ਪੂਰਾ ਪਿੰਡ।
ਬੰਦ। ਹਾਂ
ਅੱਧਾ ਮੰਡ ਮੈਂ ਕਹਿੰਦਾ ਮਾਲਾ ਨੇ ਨਿਭਾਇਆ ਪਿਆ ਏ। ਪੰਜ ਪੰਜ ਕਿੱਲੇ ਬਾਈ ਇਕੱਠੇ ਹੀ ਲਏ ਉੱਥੇ, ਚਾਰ ਚਾਰ ਪੰਜ ਪੰਜ। ਚੱਲ ਹੂੰ ਪੂਰੀ ਚੱਲੀਏ।
ਇਹ ਨੇੜੇ ਆ।
ਚੱਲ
ਰੋਟੀ ਖਾਣੀ ਆ?
ਬਿਸਕੁਟ ਖਾ, ਚਾਹ ਤਾਂ ਪੀ ਲੈ।
ਹੋਰ ਕਿਆ
ਕਿੰਨੀਆਂ ਖਾਣੀਆਂ?
ਖਾਉਂਗੇ ਤਿੰਨ ਚਾਰ।
ਹੂੰ ਸਰੀਰ ਘੱਟ ਮੰਗਦਾ ਹੈ ਵਿਚਾਰਾ ਬਾਈ। ਡੱਕੇ ਲਾ ਕੇ ਆਇਆ, ਜਿਹੜੇ ਬਈਏ ਲਾ ਕੇ ਗਏ ਤੇ ਨਾ ਉਹ ਘੱਟ ਪਾਣੀ ਚ ਲਾਏ ਤੇ ਉੱਪਰੇ ਰਹਿ ਗਏ ਤੇ ਪੂਰੀ ਸਾਡੇ ਹੀ ਬਹੁਤ ਪਏ ਦੇਖਣਾ। ਮੈਂ ਵੀ ਇੱਕ ਦਿਨ ਘੁੰਮਿਆ ਲਾ ਤੇ।
ਤੇ ਮੈਂ ਕਿਹਾ ਚੱਲ ਲਾ ਦਾਂਦੇ, ਫਿਰ ਬਾਅਦ ਚ ਤਾਂ ਉੱਪਰ ਚੁੱਕੇ ਜਾਂਦੇ ਆ।
ਹੂੰ ਬੰਟੀ ਦੇਖਤਾ ਮੜਾ ਜਿਹਾ, ਹੁਣ ਚਾਰਜ ਹੋਇਆ ਇੱਕ ਪਰਸੈਂਟ ਪਰ ਲਾਇਆ ਤਾ।
ਦੇਖਾਂ, ਅੱਠ ਹੋ ਗਿਆ।
ਹਾਂ ਚੱਲ ਪਿਆ ਕੰਮ, ਬਸ ਠੀਕ ਹੈ।
ਚੱਲ ਪਿਆ, ਚੱਲ ਪਿਆ।
ਇੱਕ ਹੋਰ ਦੇ ਦੇ।
ਪ੍ਰਧਾਨ ਇਹਦੇ ਨਾਲ ਦੇ ਗਮਲੇ ਵੀ ਰੱਖੀ ਉੱਪਰ ਯਾਰ,
ਹਾਂ ਹੂੰ
ਆਹੇ ਜਿਹੇ ਗਮਲੇ ਵਧੀਆ ਲੱਗਦੇ ਆ। ਇਹ ਚ ਦੁਪਹਿਰ ਖੜੀ ਲੱਗੇ। ਪ੍ਰਧਾਨ ਕਹਿੰਦਾ ਵੀ ਬਾਲੇ ਲੈਣੇ, ਬਾਲੇ ਪਾਵੇ ਇਹ ਬਾਈ।
ਪਾਵੇ। ਹੂੰ Guarantee guarantee
ਗਾਰੰਟੀ ਕਿੰਨੀ ਇਹਨਾਂ ਦੀ? Full guarantee. ਪ੍ਰਧਾਨ ਗੱਲ ਸੁਣ ਲੈ, ਦੋ ਥੈਲੇ ਵੱਧ ਦੇ ਜੀ ਸੀਮੈਂਟ ਦੇ ਵੀ, ਪੱਕੇ ਬਣਾ ਦੀ।
ਜਿਹਨੇ ਨੇ ਪੈਸੇ ਕਿਹਾ, ਮੈਂ ਦੋ ਰੁਪਈਏ ਵੀ ਨਹੀਂ ਘੱਟ ਕਰੇ ਹੈਗੇ।
ਹਾਂ ਹਾਂ
पूरी फुल गारंटी है।
ਹੂੰ
ਬਸ ਠੀਕ ਬਾਈ। ਗਾਰੰਟੀ ਕਿਆ ਵੀ ਇਹ 'ਚ ਸਰੀਆ ਪੈਂਦਾ ਕਤਾਰ?
तार पड़ते हैं दो,
ਚਾਰ ਪੈਂਦੀ ਹੈ ਜੀ।
ਸਰੀਆ ਮੋਟਾ ਹੋਣ ਕਰਕੇ ਤਿੜ ਜਾਂਦਾ ਤਾਂ ਇਹ।
ਅੱਗੇ ਦੋ ਸੌ ਦਾ ਸਰੀਆ ਪਾਉਂਦੇ ਤੇ
दो तार पड़ेंगे।
ਹੂੰ
और चाहिए तो और और
ਹੁਣ ਤਾਰ ਪੈਂਦੀ ਜਿਹੜੀ ਖੰਭੇ।
ਪ੍ਰਧਾਨ ਫਿਰ ਇਹਨਾਂ ਨੂੰ ਪੇਂਟ ਹੁੰਦਾ?
ਇਹਦਾ ਬਹੁਤ ਚੀਜ਼ ਹੋਣੀ ਹੈ ਹਲੇ।
ਅੱਛਾ
जितना मर्जी पेंट जैसा मर्जी करना,
ਹਾਂ, ਇਹ ਤਾਂ ਨੇਰੂ ਵੱਜਣਾ,
ਨੇਰੂ।
वो तो नेहरू करके हम देंगे आपको।
ਰੰਗ ਆਪਾਂ ਨੇ ਆਪਣਾ ਕਰਨਾ ਨੇਰੂ।
ਅੱਛਾ
हाँ, अभी अभी इसकी फिनिशिंग बाकी है,
ਹਾਂ,
ਕੋਈ ਤਿਆਰ ਨਹੀਂ ਖਾਇਆ?
नहीं पूरा भी तैयार कोई नहीं है।
ਕਿਆ ਹੋ ਗਿਆ? ਅੱਛਾ ਤਿਆਰ ਨਹੀਂ ਹੋਇਆ। ਨੇਰੂ ਵੱਜ ਕੇ ਚਮਕ ਮਾਰ ਕੇ ਦਊਂਗੇ।
ਐ ਲੈਣ ਬਹੁਤ ਵਧੀਆ।
ਕਿਸੇ ਚੀਜ਼ 'ਤੇ ਨੇਰੂ ਮਾਰਿਆ ਨਹੀਂ ਪਿਆ?
नहीं, अभी फिलहाल कोई नहीं है।
ਅੱਛਾ ਇਦਾਂ ਹੀ ਪਏ ਆ।
फोटो दिया है सरदार के पास है।
ਹਾਂ ਦਿਖਾਇਆ ਯਾਰ ਪ੍ਰਧਾਨ ਬਾਲਾ ਓਰੀਜਨਲ ਯਾਰ। ਕਿੰਨੇ ਵਾਲੇ ਲੱਗ ਜਾਣੇ ਪ੍ਰਧਾਨ? ਬਹੁਤ ਬਾਲੇ ਲੱਗ ਜਾਣੇ।
ਹਾਂ, ਬੰਦਾ ਠੀਕ ਹੈ ਇਹ।
ਨਾ ਨਾ ਠੀਕ ਹੈ। ਕਿਤਨੇ ਕਿਲੋ ਕਾ ਹੋਤਾ ਬਾਈ?
किलो तो अभी होगा ढाई छः पाँच किलो का लगभग तो होगा भाई, है ना।
ਹੂੰ ਬਾਕੀ ਭਾਈ ਗਮਲੇ ਗੁਮਲੇ ਹੋਰ ਵੀ ਬਹੁਤ ਚੀਜ਼ਾਂ ਬਾਈ ਕੋਲ।
ਪ੍ਰਧਾਨ ਰੇਟ ਠੀਕ ਲੱਗਿਆ ਬਾਈ ਦਾ?
ਹਾਂ ਰੇ ਠੀਕ ਲੱਗਿਆ, ਮੈਂ ਹੋਰ ਪਤਾ ਵੀ ਨਹੀਂ ਕਰਿਆ ਕਿਤੇ।
ਅੱਛਾ ਆਹ ਚੀਜ਼ ਆ ਨਾ, ਸਫਾਈ ਹੋ ਕੇ ਤਾਂ ਬਹੁਤ ਵਧੀਆ ਬਣ ਜਾਂਦਾ।
ਲੈ ਹੂੰ ਇਹ ਬਗੈਰ ਡਿਜ਼ਾਈਨ ਤੇ ਆ, ਇਹਨੂੰ ਡਿਜ਼ਾਈਨ ਪਏ ਵੇ।
ये है डिजाइन
ਅੱਛਾ ਇਸ ਇੱਕਣਾ ਦਾ ਸਿੰਪਲ ਬਾਈ ਇਹ ਵੀ ਲੱਗਦੇ ਆ ਬ- ਜੰਗਲੇ ਮਾਈ।
ਹਾਂ,
मतलब दोनों सेम चीज़ें, बस डिजाइन मतलब अलग है।
ਦੋਨੇ ਸੇਮ ਆ, ਇਹ ਜੋੜਦੇ ਆ।
ਅੱਛਾ ਬਾ- ਅੱਛਾ ਆਹ ਜੁੜਿਆ ਪਿਆ ਇਹ
ਹਾਂ,
हाँ, ये भी जोड़ना है।
ਜੋ ਬਸ ਠੀਕ ਬਾਈ।
ਇਹ ਵੀ ਜੋੜਨਾ।
ਆਹ ਕੰਮ ਲਈ ਦੁਪਹਿਰ ਖੜੀ ਲੱਗਦੀ ਹੈ।
हाँ, दोबारा कर जाएगा।
ਹੈਂ ਵਧੀਆ ਲੱਗਦਾ ਪ੍ਰਧਾਨ, ਤੇ ਆਪਾਂ ਲੈ ਕੇ ਜਾਣੇ ਬਾਅਦ ਮਾ।
ਹੂੰ ਹੂੰ ਠੀਕ ਆ।
ਪਲਾਸਟਿਕ ਦੇ ਮਿਲ ਜਾਂਦੇ ਇਹ ਜੇ?
प्लास्टिक
ਜਿਹਦੇ ਟਰਾਲੀ ਲਿਆਉਂਗੇ, ਗੱਡੀ ਲਿਆਉਂਗੇ, ਟਰਾਲੀ ਤਾਂ ਕਿਆ ਕਰਨੀ ਆ।
ਕਿੰਨਾ ਸਮਾਨ ਆਉਣਾ
ਹੋ ਜਾਣਾ ਡੇਢ ਸੌ ਪਾਵਾ, ਦੋ ਸੌ।
ਗੱਡੀ 'ਚ? ਕਿੱਥੇ ਆਉਣਾ ਡੇਢ ਸੌ ਬਾਬਾ?
ट्रैक्टर ही लेना पड़ेगा।
ਨਹੀਂ ਨਹੀਂ, ਬੜਾ ਅੰਗਰੇਜ਼ ਵਾਲੀ।
ਹਾਂ ਟੈਂਪੂ 'ਚ ਉਹ ਟਰੈਕਟਰ ਟਰਾਲੀ ਲਿਆਵੇ ਪ੍ਰਧਾਨ ਆਪਣੀ, ਕਿਆ ਸੌ ਦੋ ਸੌ ਰੁਪਏ ਤੇਲ ਹੈ ਕਿ ਨਹੀਂ ਬਾਈ?
ਹੂੰ ਕੋਈ ਨਾ, ਟਰੈਕਟਰ ਟਰਾਲੀ ਲਿਆਉਂਗੇ। ਠੀਕ ਹੈ।
ਪਰਾਲੀ ਲੱਦ ਕੇ ਲਿਆਈ ਥੱਲੇ
हाँ, डालो ज़्यादा नहीं जाएगा।
ਟੁੱਟਣੇ ਤੇ
ਹੂੰ
ਨਹੀਂ ਲੈ ਲਾ ਫਿਰ ਕਰਤਾਰਪੁਰ ਨੂੰ ਟਰੈਕਟਰ ਜਾਣਾ ਹੀ ਬਾਹਰ, ਮੈਂ ਇੱਧਰ ਨੂੰ ਘੁਮਾ ਲੂਗੇ।
ਇਹ ਹੁਣ ਫਿੱਟ ਕਰਕੇ ਦੇਖਣੇ ਵੀ ਕਿਹੜੇ ਹਿਸਾਬ ਨਾਲ ਹੋਣੇ, ਕਿੰਨੇ ਪਾਵੇ ਲੱਗਣਗੇ।
ਹੂੰ, ਅੱਛਾ ਮਿਸਤਰੀ ਆਉਂਗਾ ਆਪਣਾ
ਹਾਂ, ਮਿਸਤਰੀ ਆਉਣਾ ਪੰਜ ਵਜੇ।
ਪ੍ਰਧਾਨ ਦੇ ਬਾਈ ਫਿੱਟ ਕਰਕੇ ਫਿਰ ਤੁਹਾਨੂੰ ਹੌਲੀ ਹੌਲੀ ਟੌਰ ਕੱਢ ਕੇ ਦਿਖਾਉਂਗੇ। ਹੁਣ ਚਾਰ ਨੋਟ ਆ ਗਏ, ਪ੍ਰਧਾਨ ਵਾਲਾ ਅੱਧਾ ਕੰਮ ਸ਼ੁਰੂ ਕਰੂਗਾ।
ਹਾਂ,
ਚੱਲ ਫਿਰ।
ਆਉਣੇ
ਲਓ ਜੀ ਬਾਈ, ਪ੍ਰਧਾਨ ਜੀ ਦੇ ਬਾਲੇ ਲੈ ਲਏ ਪਿੱਛੇ ਬਾਲੇ ਵਾਲੀ ਦੁਕਾਨ ਤੇ, ਤੇ ਸਾਹਮਣੇ ਟਰੈਕਟਰ ਵਾਲੇ ਵੀਰ ਦੀ ਦੁਕਾਨ ਆ। ਆਪਾਂ ਨੇ ਵੀ ਇੱਕ ਡੀਜ਼ਲ ਪਾਈਪ ਲੈਣੀ ਤੇ ਇੱਥੇ ਤੇ ਇੱਧਰ ਫੋਰਡ ਖੜਾ ਜੀ ਤੇ ਇੱਧਰ ਐਕਸ਼ਰ।
ਆਪਣੇ ਬੱਚਿਆਂ ਨੂੰ ਕਰੀ ਜਾਂਦੇ।
ਹਾਂਜੀ ਲੈ ਲਈ ਬਾਈ, ਕਹਿ ਲਿਆ।
ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਨਾਲੀ ਰੱਖੀ ਬਈ ਉਹਨੇ ਆਹ ਤੇਰੀ।
ਹਾਂ ਕਿਆ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ, ਵਧੀਆ ਵੀਰੇ, ਤੁਸੀਂ ਸੁਣਾਓ?
ਤੇ ਬਾਈ ਵੀਰ ਦੀ ਦੁਕਾਨ ਪੈ ਜਾਂਦੀ ਸ਼੍ਰੀ ਚਮਕੌਰ ਸਾਹਿਬ। ਵੀਰ ਨਾ ਮੈਂ ਕਹਿੰਦਾ ਬੰਟੀ, ਪਤਾ ਨਹੀਂ ਬੰਟੀ ਡੈਡੀ ਆਏ ਕਰਦਾ ਤਾ, ਬੰਟੀ ਡੈਡੀ ਆਏ ਕਰਦਾ ਤਾ ਟਰੈਕਟਰ ਦਾ ਕੰਮ ਕਰਾਉਣਾ।
ਬੰਟੀ ਰੈਡੀ। ਉਹ ਮੇਰੇ ਦਾਦੇ ਨਾਲ ਵਰਤਦਾ ਤਾ ਬਾਈ, ਫਿਰ ਦਾਦੇ ਦੇ ਬਾਅਦ ਡੈਡੀ, ਹੁਣ ਡੈਡੀ ਦੇ ਬਾਅਦ ਮੇਰੇ ਨਾਲ।
ਹਾਂ ਜੱਗਾ ਵੀ ਆਉਂਦਾ ਰਹਿੰਦਾ ਮਾਨਾ ਤੇ ਕਈ ਜਣੇ ਆਉਂਦੇ ਤੇ।
ਹਾਂ,
ਅੱਛਾ ਲਈ ਪੈਪ, ਡੀਜ਼ਲ ਪੈਪ ਬਾਈ ਪਤਾ ਕਿਆ ਹੋਇਆ, ਦੂਈ ਪੈਪ ਬਦਲੀ ਦੀ ਜਿਹੜੀ ਹੇਠਾਂ ਆਉਂਦੀ ਪ੍ਰੈਸ਼ਰ ਵਾਲੀ, ਉਹ ਟਾਈਟ ਜਿਹਾ ਦੀ ਜੇ ਦੋਹਾਂ ਸਾਈਡਾਂ ਚਾਬੀਆਂ ਘੁੰਮਿਆ ਟੁੱਟ ਗਈ ਉਹ। ਵੈਸੇ ਮੇਰੇ ਹਿਸਾਬ ਨਾਲ ਪ੍ਰਧਾਨ ਇਹ ਠੀਕ ਆ, ਉਹ ਹਾਰਡ ਜੀ ਹੁੰਦੀ ਹੈ ਕਿ ਨਹੀਂ?
ਨਾ ਠੀਕ ਆ, ਵਧੀਆ। ਹੂੰ
ਤੇ ਤੇਰੇ ਤੇਰੇ ਟਰੈਕਟਰ ਦੀ ਖੁੱਲਦੀ ਬਾਈ ਪ੍ਰਧਾਨ ਤੂੰ ਦੇ ਦੇ ਯਾਰ
ਖੋਲਿਆ ਮੇਰਾ ਸਾਰੀਆਂ ਖੋਲਿਆ ਜਿਹੇ।
ਬਾਈ, ਜੀਟਰ ਦੀ ਲੱਗ ਜਾਊਗੀ
ਹਾਂ,
ਲੱਗ ਜਾਣੀ ਆ,
ਹੈਂ।
ਲੱਗ ਜਾਣੀ।
ਲੱਗ ਜੂਗੀ ਬਾਈ।
ਤੇ ਬਾਈ ਵੀਰ ਦਾ ਵੀ ਚੈਨਲ ਬਣਾਇਆ ਪਿਆ ਵੀਰ ਕਹਿੰਦਾ ਵੀਰੇ ਉਹੀ ਆ ਚੌਹਾਨ ਟਰੈਕਟਰ।
ਹਾਂਜੀ ਵੀਰੇ।
ਹਾਂ ਵੀਰ ਟਰੈਕਟਰਾਂ ਟਰੂਕਟਰਾਂ ਦੀ ਪਾਉਂਦੇ ਜੀ
ਹਾਂ ਵੀਰੇ, ਟਰੈਕਟਰ ਲੈ ਖਰੀਦਣ ਵੇਚਣੇ ਦੀ।
ਖਰੀਦਣ ਵੇਚਣ ਦੀ ਜਾਂ ਮਾੜੀ ਮੋਟੀ ਰਿਪੇਅਰ ਵੀ ਦੱਸ ਦਿੰਦੇ।
ਹਾਂ, ਰਿਪੇਅਰ ਦਾ ਵੀ ਕੰਮ ਕਰਦੇ, ਟਰੈਕਟਰ ਲਿਆ ਖਰੀਦਦੇ ਵੀ ਆ, ਵੇਚਦੇ ਵੀ ਆ।
ਹੂੰ
ਜ਼ਿਆਦਾਤਰ ਡੈਡੀ ਬਾਹਰ ਜਾਂਦੇ ਆ।
ਅੱਛਾ ਜੀ,
ਡੈਡੀ ਦਾ ਨੂੰ ਬਿੱਲੂ ਮਿਸਤਰੀ ਦੇ ਲੋਕ ਸਾਰਿਆਂ ਨੂੰ ਜਾਣਦੇ ਹੀ ਆ।
ਬਿੱਲੂ ਮਿਸਤਰੀ ਹਾਂ ਬਾਈ ਸ਼੍ਰੀ ਚਮਕੌਰ ਸਾਹਿਬ ਚ ਪੈ ਜਾਂਦਾ ਏ।
ਹਾਂ,
ਤੇ ਟਰੈਕਟਰ ਵੀ ਖੜੇ ਵੀਰ ਨਾਲ ਬਹੁਤ ਖੜੇ।
ਟਰੈਕਟਰਾਂ ਨੂੰ ਘਰਾਂ ਵੀ ਖੜੇ ਹੋਰ ਟਰੈਕਟਰ ਆਪਣੇ ਕੋਲ ਹੋਰ ਘਰਾਂ ਵੀ ਖੜੇ ਆ, ਵੀਹ ਪੱਚੀ ਟਰੈਕਟਰ ਹੁੰਦੇ ਆ।
ਹਾਈ। ਹੋਰ ਕਿਹੜੇ? ਵੀਹ ਪੱਚੀ ਟਰੈਕਟਰ ਹੁੰਦੇ। ਉਹ ਕਿਹੜਾ ਵੀਰੇ ਜਿਹੜਾ ਖਾਸਾ ਪੁਰਾਣਾ ਹੈ?
ਉਹ ਵੀਰੇ ਉਹ ਹੈਗਾ ਜੈਕੋਸਲੋਵਾਕੀ ਦਾ ਮੇਜਰ ਜੀਟਰ, ਜਿਹੜਾ ਰੀਜਨਲ ਜੀਟਰ ਆ, ਉਣੱਤਰ ਮਾਡਲ ਆ ਉਹ, ਉਣੱਤਰ ਮਾਡਲ ਵੀਹ ਗਿਆਰਾਂ, ਜੈਕੋਸਲੋਵਾਕੀ ਦੇ ਬਾਹਰ ਤੀ ਇਹ ਜਿਹੜੇ ਉਹ ਹੈ
ਹੈਂ? ਰੀਜਨਲ ਜੀਟਰ। ਕਿੰਨਾ ਜੀ? ਵਾਹ ਜੀ ਵਾਹ, ਮੈਂ ਤਾਂ ਨਾਮ ਵੀ ਭੁੱਲ ਗਿਆ ਪ੍ਰਧਾਨ।
ਹਾਂ, ਨਹੀਂ ਪਹਿਲਾਂ ਚੱਲਦੇ ਤੇ ਇਹ।
ਹੂੰ
ਜੀਟਰ ਵੀਹ ਗਿਆਰਾਂ
ਹੂੰ।
ਚੱਲਦਾ ਹੈ ਜੀ।
ਚੱਲਦਾ ਐਨ ਓਕੇ, ਸੈਲਫ ਸਟਾਰਟ, ਬੈਟਰੀ ਨਵੀਂ ਹੈ।
ਵਾਹ ਜੀ ਵਾਹ, ਉਹ ਖੜਾ ਹੈ।
ਇਹਦਾ ਇੱਕ ਦਿਨ ਅਸੀਂ ਮੋਗੇ ਗਏ ਤੇ ਬਾਈ ਟਰੈਕਟਰ ਦੇਖਣ, ਸਾਨੂੰ ਕੋਈ ਟਰੈਕਟਰ ਨਹੀਂ ਨਵਾਂ ਲੋਟ ਆਇਆ, ਡੈਡੀ ਨੇ ਦੇਖ ਲਿਆ ਇਹ, ਬਸ ਡੈਡੀ ਕਹਿੰਦੇ ਇਹੀ ਲੈ ਕੇ ਜਾਣਾ ਹੈ।
ਹਾਂ ਜੀ। ਅੱਛਾ ਜੀ। ਨਾ ਨਾ ਠੀਕ ਹੈ ਟਰੈਕਟਰ ਦਿਲਾ ਪ੍ਰਧਾਨ, ਪੁਰਾਣੀਆਂ ਚੀਜ਼ਾਂ ਹਲੇ ਵੀ ਚੱਲਦੀਆਂ ਏ।
ਹਾਂ ਹਾਂ
ਅਸੀਂ ਪਹਿਲਾਂ ਮੁੜ ਗਏ, ਮੁੜ ਕੇ ਆ ਗਏ ਤੇ ਫਿਰ ਮੁੜ ਕੇ ਜਾ ਕੇ ਸੌਦਾ ਕਰਿਆ ਟਰੈਕਟਰ ਦਾ, ਵੀ ਲੈ ਕੇ ਹੀ ਜਾਣਾ ਹੁਣ ਤਾਂ ਜਿੰਨੇ ਮਰਜ਼ੀ ਟਾਈਮ ਵੀਰੇ।
ਵੀ ਲੈਣੀ ਹੈ। ਨਾ ਨਾ ਲੈ ਕੇ ਵਧੀਆ।
ਫਿਰ ਡਰਾਈਵਰ ਨਾਲ ਵੀਰੇ, ਡਰਾਈਵਰ ਨੂੰ ਵੀ ਮੂੰਹ ਮੰਗ ਮੇਰੇ ਰੁਪਈਏ ਦਿੱਤੇ ਤੇ ਕਿਹਾ ਵੀ ਉਹ ਛੱਡ ਗਿਆ।
ਹਾਂ, ਠੀਕ ਆ।
ਲਾ ਲਾ ਠੀਕ ਹੈ। ਐਂ ਤਾਂ ਪ੍ਰਧਾਨ ਨੇ ਵੀ ਬਾਈ ਜੀਟਰ ਰੱਖਿਆ ਪਿਆ ਇਹ ਕਹਿੰਦਾ ਪਸੰਦ ਹੈ ਆਪਣੀ ਬਸ,
ਹਾਂ ਹਾਂ, ਆਪਣੀ
ਪ੍ਰਧਾਨ ਨੂੰ ਹੁਣ ਟਰੈਕਟਰ ਨਵਾਂ ਦਵਾ ਦਿਓ।
ਮੰਨਦਾ ਨਹੀਂ ਹੈਗਾ।
ਨਹੀਂ
ਨਹੀਂ ਰੋਪੜ ਵੀਡੀਓ ਤਾਂ ਪਾਈ ਤੀ, ਮੈਂ ਕਿਤੇ ਲੈ ਲਿਆ ਜਾ ਕੇ ਪ੍ਰਧਾਨ ਨੇ ਟਰੈਕਟਰ।
ਨਹੀਂ, ਉਹਦੇ ਜੱਗੂ ਨੇ ਪਾਤੀ ਬੱਜੇ ਨੇ।
ਪ੍ਰਧਾਨ ਅੱਖ ਹੈਗੀ ਕਿਸੇ ਵੱਲ?
ਹਾਂ, ਦੇਖ ਲਾਂਗੇ।
ਅੱਖ ਅੱਖ ਹੈਗੀ ਆ ਪ੍ਰਧਾਨ ਦੀ, ਹੌਲੈਂਡ ਪਰ ਅੱਖ ਆ, ਮੈਂ ਦੇਖਿਆ ਉਦੋਂ।
ਨਹੀਂ ਨਹੀਂ ਨਹੀਂ, ਛੋਟਾ ਲਵਾਂਗੇ, ਐਡਾ ਕਿਆ ਕਰਨਾ।
ਪ੍ਰਧਾਨ ਕਹਿੰਦਾ ਸੋਨਾਲੀਕਾ ਲੈਣਾ ਯਾਰ।
ਸੋਨਾਲੀਕਾ ਪੈਂਤੀ ਦੇ ਦੇ, ਪੰਤਾਲੀ ਦੇ ਦੇ, ਛੋਟਾ ਖੜਾ ਸੋਲਾਂ ਮਾਡਲ।
ਨਹੀਂ, ਹਲੇ ਥੋੜੇ ਇੱਕ ਦੋ ਕੰਮ ਆ।
ਹਾਂ ਦੇਖ ਲੈ ਪੈਂਤੀ ਵੀ ਪ੍ਰਧਾਨ।
ਹੂੰ।
ਪ੍ਰਧਾਨ ਪ੍ਰਧਾਨ ਹਰੇਕ ਵਾਰੀ ਕੰਮ ਹੀ ਕੰਮ ਕਰੀ ਜਾਂਦਾ, ਟਰੈਕਟਰ ਨਹੀਂ
ਹਾਂ
ਪੁੱਛ ਲਾ ਉਹਦੇ ਮਕਾਨ ਪਾਉਣ ਲੱਗੇ ਨੇ ਘਰ।
ਨਵਾਂ ਲੈਂਦਾ।
ਪ੍ਰਧਾਨ ਅਗਲੇ ਸਾਲ ਲੈ ਲੂਗਾ ਪੱਚੀ ਚ।
ਅਗਲੇ ਸਾਲ ਲੈ ਲਾਂ, ਪੱਚੀ ਲੈ ਲਾਂ।
ਡੇਟ ਕਰ ਦਵਾਂ ਲਾਉਂ ਅੱਜ ਵੀ ਪੱਚੀ ਲੈ ਲੈਣਾ।
ਹਾਂ। ਹਾਂ।
ਲਓ ਜੀ ਬਾਈ, ਪ੍ਰਧਾਨ ਅੰਬ ਚੈੱਕ ਕਰਦਾ, ਕਹਿੰਦਾ ਦੁਬਾਰਾ ਫੇਰ ਲੱਗ ਗਏ ਲੱਗ ਗਏ ਬਾਈ। ਕਿੰਨੇ ਦਾ ਬੂਟਾ?
ढाई सौ रुपये।
ਢਾਈ ਸੌ ਦਾ ਕਹਿੰਦਾ ਬੰਦਾ।
नींबू भी सर
ਬੂਟਾ ਵਧੀਆ ਫੇਰ ਪ੍ਰਧਾਨ, ਰੇਟ ਦਾ ਬਾਈ ਢਾਈ ਸੌ ਹੋਣਾ ਹੀ ਆ।
ਨਿੰਬੂ ਦਾ ਕਿੰਨੇ ਦਾ?
नींबू डेढ़ सौ रुपये का भी है, ढाई सौ वाले भी।
ਬਾਈ ਜਿਹਨੂੰ ਬਾਰਾਂ ਮਹੀਨੇ ਤੀਕ ਨਿੰਬੂ ਲਾ ਦੇ ਉਹ ਵੀ ਹੈਗੇ?
हाँ हाँ भाई यार,
ਕਿਹੜਾ ਚਾਹੀਦਾ?
ये देखो लगे हुए।
ਅੱਛਾ ਹਾਂ ਬਾਈ ਹੈਗਾ ਪ੍ਰਧਾਨ, ਲੱਗੇ ਵੀ ਯਾਰ। ਬਾਕੀ ਬਾਹਰ ਵਾਲੀਆਂ ਚੀਜ਼ਾਂ ਆ ਗਈਆਂ।
ਬਾਕੀ ਬਾਕੀ
ਦੇਖੀ ਡੁੰਮਣਾ ਤਾਂ ਨਹੀਂ ਵੜ ਗਿਆ ਬਾਈ।
ये देखो फूल भी से आ रहा है, नींबू लगे हुए हैं, फूल भी है, नींबू भी है।
ਹੂੰ।
ਚੀਜ਼ ਚੀਜ਼ ਵਧੀਆ ਬਾਈ ਤੇਰੀ।
ਠੀਕ ਆ।